ਸੋ ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਲੋਕ ਉੱਥੇ ਮੌਜੂਦ ਨੇ, ਸ਼ਾਮਿਲ ਹੋ ਰਹੇ ਨੇ ਅੰਤਿਮ ਯਾਤਰਾ ਦੇ ਵਿੱਚ ਅਤੇ ਸ਼ਹੀਦ ਨੂੰ, ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ। ਤੇ ਹੁਣ ਤੋਂ ਸਿਰਫ ਕੁਝ ਸਮਾਂ ਬਾਅਦ ਹੀ ਅੰਤਿਮ ਵਿਦਾਇਗੀ ਦਿੱਤੀ ਜਾਵੇਗੀ ਸ਼ਹੀਦ ਜੈਮਲ ਸਿੰਘ ਨੂੰ ਅਤੇ ਪੂਰੇ ਰਾਜਕੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇੱਕ ਬਜ਼ੁਰਗ ਮਾਂ ਜੋ ਉਡੀਕ ਰਹੀ ਸੀ ਕਿ ਉਸ ਦਾ ਪੁੱਤ ਫਿਰ ਤੋਂ ਛੁੱਟੀ ਤੇ ਘਰ ਆਵੇਗਾ ਤੇ ਉਹਨਾਂ ਦੇ ਨਾਲ ਸਮਾਂ ਬਤੀਤ ਕਰੇਗਾ। ਇੱਕ ਪਤਨੀ ਜੋ ਆਪਣੇ ਪਤੀ ਦੀ ਉਡੀਕ ਦੇ ਵਿੱਚ ਨਜ਼ਰਾਂ ਟਿਕਾਈ ਬੈਠੀ ਰਹਿੰਦੀ ਹੈ ਤੇ ਇੱਕ 5 ਸਾਲ ਦਾ ਬੇਟਾ ਉਹਨਾਂ ਦਾ, ਉਹ ਆਪਣੇ ਪਿਓ ਦੀ ਉਡੀਕ ਰਿਹਾ ਹੈ। ਸੋ ਜਿੱਥੋਂ ਜਿੱਥੋਂ ਇਹ ਯਾਤਰਾ ਗੁਜ਼ਰ ਰਹੀ ਹੈ, ਉੱਥੇ ਮੌਜੂਦ ਹਰ ਇੱਕ ਇਨਸਾਨ, ਹਰ ਇੱਕ ਵਿਅਕਤੀ ਦਾ ਸਿਰ ਝੁਕ ਰਿਹਾ ਹੈ ਸ਼ਹੀਦ ਨੂੰ ਸਜਦਾ ਕਰਨ ਦੇ ਲਈ। ਇਹ ਅੰਤਿਮ ਯਾਤਰਾ ਸ਼ਹੀਦ ਦੀ, ਰਾਜਕੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸਕੂਲ ਦੇ ਬੱਚੇ ਇੱਥੇ ਮੌਜੂਦ ਨੇ ਜੋ ਸ਼ਹੀਦ ਨੂੰ ਸੈਲੂਟ ਕਰ ਰਹੇ ਨੇ, ਉਹਨਾਂ ਦੀ ਸ਼ਹਾਦਤ ਨੂੰ।
ਸ਼ਹੀਦ ਜੈਮਲ ਸਿੰਘ ਨੂੰ ਆਖਰੀ ਵਿਦਾਈ ਦਿੱਤੀ ਜਾ ਰਹੀ ਹੈ, ਸਲੂਟ ਕੀਤਾ ਜਾ ਰਿਹਾ ਉਸ ਮਹਾਨ ਸ਼ਹਾਦਤ ਨੂੰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਉਸ ਮਹਾਨ ਸ਼ਹਾਦਤ ਨੂੰ ਸਜਦਾ ਕਰ ਰਹੇ ਨੇ, ਸਲੂਟ ਕਰ ਰਹੇ ਨੇ, ਫੁੱਲਾਂ ਦੀ ਵਰਖਾ ਸ਼ਹੀਦ ਜੈਮਲ ਸਿੰਘ ਤੇ ਕਰ ਰਹੇ ਨੇ। ਸਲਾਮ ਹੈ ਉਸ ਸ਼ਹਾਦਤ ਨੂੰ, ਸਲਾਮ ਹੈ ਇਹਨਾਂ ਫੌਜੀਆਂ ਨੂੰ ਜੋ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਨੇ, ਜੋ ਆਪ ਸ਼ਹੀਦ ਹੁੰਦੇ ਨੇ, ਸਾਨੂੰ ਸਾਡੀ ਨੀਂਦ ਸੁਖਾਲੀ ਕਰਦੇ ਨੇ। ਔਰ ਉਸੇ ਸ਼ਹਾਦਤ ਨੂੰ ਸਜਦਾ ਕਰਦੇ ਹੋਏ ਸਕੂਲ ਦੇ ਬੱਚੇ। ਕੈਮਰਾ ਪਰਸਨ ਦਰਸ਼ਨ ਸਿੰਘ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ।
ਸੋ ਦੱਸ ਦਈਏ ਕਿ ਸ਼ਹੀਦ ਜੈਮਲ ਸਿੰਘ ਅੰਤਿਮ ਯਾਤਰਾ ਉਹਨਾਂ ਦੀ, ਇਸ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕ ਉੱਥੇ ਸ਼ਾਮਿਲ ਹੋਏ ਨੇ ਉਹਨਾਂ ਨੂੰ ਸਜਦਾ ਕਰਨ ਲਈ, ਤਾਂ ਉੱਥੇ ਹੀ ਸਕੂਲ ਦੇ ਬੱਚੇ ਉਹਨਾਂ ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਸ਼ਹੀਦ ਨੂੰ ਸਜਦਾ ਕੀਤਾ ਗਿਆ ਹੈ, ਸੈਲਿਊਟ ਕੀਤਾ ਗਿਆ ਹੈ ਉਹਨਾਂ ਦੀ ਕੁਰਬਾਨੀ ਨੂੰ। ਸੋ ਨਾ ਸਿਰਫ ਬਜ਼ੁਰਗ, ਜਵਾਨ, ਮਹਿਲਾਵਾਂ, ਸਗੋਂ ਜੋ ਬੱਚੇ ਨੇ, ਛੋਟੇ ਛੋਟੇ ਬੱਚੇ, ਉਹਨਾਂ ਦੇ ਦਿਲਾਂ ਦੇ ਵਿੱਚ ਇਹ ਆਪਣੀਆਂ ਪੈੜਾਂ ਛੱਡ ਗਏ ਨੇ, ਆਪਣੀਆਂ ਯਾਦਾਂ ਛੱਡ ਗਏ ਨੇ ਤੇ ਜਜ਼ਬਾ ਛੱਡ ਗਏ ਨੇ। ਅੱਜ ਰੁਖਸਤ ਜ਼ਰੂਰ ਹੋ ਰਹੇ ਨੇ ਉਹ ਇਸ ਜੱਗ ਤੋਂ, ਪਰ ਉਹਨਾਂ ਦੇ ਜੋ ਜਜ਼ਬਾ ਸੀ ਉਹ ਹਮੇਸ਼ਾ ਕਾਇਮ ਰਹੇਗਾ ਸਾਡੇ ਦਿਲਾਂ ਦੇ ਵਿੱਚ। ਬਹਾਦਰੀ ਦੀ ਮਿਸਾਲ ਪੈਦਾ ਕਰਕੇ ਗਏ ਨੇ ਇਹ ਜਵਾਨ ਤੇ ਹਰ ਇੱਕ ਸਿਰ ਉੱਥੇ ਝੁਕ ਰਿਹਾ ਹੈ ਜਿੱਥੋਂ ਸ਼ਹੀਦ ਦੀ ਪਾਰਥਿਵ ਦੇਹ ਗੁਜ਼ਰ ਰਹੀ ਹੈ ਅਤੇ ਆਪੋ ਆਪਣੇ ਤਰੀਕੇ ਦੇ ਨਾਲ ਸ਼ਹੀਦ ਨੂੰ ਸਜਦਾ ਕੀਤਾ ਜਾ ਰਿਹਾ ਹੈ, ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰ ਰਹੇ ਨੇ। ਨਾ ਸਿਰਫ ਇੱਥੇ ਮੀਡੀਆ ਦੇ ਲੋਕ ਮੌਜੂਦ ਨੇ, ਸਗੋਂ ਉੱਥੋਂ ਦੇ ਇਲਾਕਾ ਵਾਸੀ, ਪਿੰਡ ਵਾਸੀ ਵੀ ਉੱਥੇ ਤਸਵੀਰਾਂ ਦੇ ਵਿੱਚ ਕੈਦ ਕਰ ਰਹੇ ਨੇ ਇਸ ਦ੍ਰਿਸ਼ ਨੂੰ। ਸੋ ਜਿੱਥੋਂ ਜਿੱਥੋਂ ਇਹ ਪਾਰਥਿਵ ਦੇਹ ਦੀ ਯਾਤਰਾ ਇਸ ਗੁਜ਼ਰ ਰਹੀ ਹੈ, ਉੱਥੇ ਸਿਰ ਝੁਕ ਰਹੇ ਨੇ ਸ਼ਹੀਦ ਨੂੰ ਸਜਦਾ ਕਰਨ ਦੇ ਲਈ। ਸੋ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਰੋਸ ਵੀ ਹੈ ਮਨਾਂ ਦੇ ਵਿੱਚ ਕਿ ਸਰਕਾਰਾਂ ਨੂੰ ਹੁਣ ਬਦਲਾ ਲੈਣਾ ਚਾਹੀਦਾ ਹੈ। ਉੱਥੇ ਦੂਜੇ ਪਾਸੇ ਸ਼ਹੀਦ ਜੈਮਲ ਸਿੰਘ ਅਮਰ ਰਹੇ ਦੇ ਨਾਅਰੇ ਲੱਗ ਰਹੇ ਨੇ, ਤਾਂ ਇਸ ਤੋਂ ਇਲਾਵਾ ਜੇ ਦੱਸਿਆ ਜਾਵੇ ਤਾਂ Pakistan ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ ਇਹਨਾਂ ਲੋਕਾਂ ਦੇ ਵੱਲੋਂ, ਕਿਉਂਕਿ ਗੁੱਸਾ ਮਨਾਂ ਦੇ ਵਿੱਚ ਹੈ ਉਸ ਕਾਇਰਤਾ ਪੂਰਨ ਹਰਕਤ ਦੇ ਖਿਲਾਫ।
ਇੱਕ ਝੂਠੇ ਜਿਹਾਦ ਦੇ ਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਕਾਇਰ ਤਰੀਕੇ ਦੇ ਨਾਲ, ਜਿਸ ਨੂੰ ਆਪਣੀ ਵੱਡੀ ਪ੍ਰਾਪਤੀ ਗਿਣਾ ਰਹੇ ਨੇ Jaish E Mohammad ਦੇ ਉਹ ਕੁਝ ਲੋਕ ਜਿਨ੍ਹਾਂ ਦੇ ਵੱਲੋਂ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਪਰ ਬਹਾਦਰ ਉਹੀ ਹੁੰਦਾ ਜੋ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੁੰਦਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟ ਈਸੇ ਖਾਂ ਦੀਆਂ ਨੇ। ਸਾਡੇ ਦਰਸ਼ਕ ਜੋ ਇਸ ਵਕਤ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ਸ਼ਹੀਦ ਜੈਮਲ ਸਿੰਘ, ਜਿਨ੍ਹਾਂ ਦੇ ਪਾਰਥਿਵ ਦੇਹ ਨੂੰ ਕੱਲ ਲਿਆਂਦਾ ਗਿਆ ਸੀ ਉਹਨਾਂ ਦੇ ਜੱਦੀ ਪਿੰਡ, ਤੇ ਅੱਜ ਅੰਤਿਮ ਯਾਤਰਾ ਦੇ ਉੱਤੇ ਰਵਾਨਾ ਹੋਏ ਨੇ ਤੇ ਹੁਣ ਤੋਂ ਕੁਝ ਸਮਾਂ ਬਾਅਦ ਗਾਰਡ ਆਫ ਆਨਰ ਦਿੱਤਾ ਜਾਵੇਗਾ ਉਹਨਾਂ ਨੂੰ ਅਤੇ ਪੂਰੇ ਰਾਜਕੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਣੀ ਹੈ। ਉਹਨਾਂ ਦਾ 5 ਸਾਲ ਦਾ ਬੇਟਾ ਹੈ ਜੋ ਕਹਿੰਦਾ ਹੈ ਕਿ ਉਹਨਾਂ ਦੇ ਪਿਤਾ ਰੱਬ ਜੀ ਕੋਲ ਗਏ ਨੇ ਤੇ ਉੱਥੇ ਜਾ ਕੇ ਉਹ ਅਜਿਹੇ ਅੱਤਵਾਦੀਆਂ ਦੇ ਉੱਤੇ ਨਜ਼ਰ ਰੱਖਣਗੇ ਅਤੇ ਦੇਸ਼ ਦੀ ਰਾਖੀ ਕਰਨਗੇ।
ਬਾਪ ਖੜੇ ਤੇਰੇ ਓਨੇ ਹੀ ਓਨੇ, ਬਾਪ
Pakistan ਤੂੰ ਮਾਰ ਨਾ ਜਿੰਨੇ,
Pakistan ਤੇਰੇ ਬਾਪ ਖੜੇ ਨੇ ਓਨੇ ਹੀ ਓਨੇ,
Pakistan ਤੂੰ ਮਾਰ ਨਾ ਜਿੰਨੇ,
ਬਾਪ ਖੜੇ ਤੇਰੇ ਓਨੇ ਹੀ ਓਨੇ,
Pakistan ਤੂੰ ਮਾਰ ਨਾ ਜਿੰਨੇ।
ਸ਼ਹੀਦ ਜੈਮਲ ਸਿੰਘ, ਸ਼ਹੀਦ ਜੈਮਲ ਸਿੰਘ, ਵੀਰ ਜੈਮਲ ਸਿੰਘ ਅਮਰ ਰਹੇ, ਸ਼ਹੀਦ ਜੈਮਲ ਸਿੰਘ ਅਮਰ ਰਹੇ,
ਜੈਮਲ ਸਿੰਘ ਅਮਰ ਰਹੇ, ਸ਼ਹੀਦ ਜੈਮਲ ਸਿੰਘ ਅਮਰ ਰਹੇ, ਸ਼ਹੀਦ ਜੈਮਲ ਸਿੰਘ
ਅਮਰ ਰਹੇ।
ਸੋ ਅੰਤਿਮ ਯਾਤਰਾ ਸ਼ਹੀਦ ਜੈਮਲ ਸਿੰਘ ਦੀ ਕੋਟ ਈਸੇ ਖਾਂ ਦੇ ਵਿੱਚ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਹੀਦ ਜੈਮਲ ਸਿੰਘ ਅਮਰ ਰਹੇ ਦੇ ਨਾਅਰੇ ਲੱਗ ਰਹੇ ਨੇ। ਇੱਕ ਰੋਸ ਹੈ, ਗੁੱਸਾ ਹੈ Pakistan ਦੇ ਪ੍ਰਤੀ, Pakistan ਦੇ ਖਿਲਾਫ ਇੱਕ ਗੁੱਸਾ ਹੈ ਕਿ ਸਾਡੇ ਜਵਾਨ ਜਿਹੜੇ ਹੈ ਉਹ ਅਣਮਨੁੱਖੀ ਤਰੀਕੇ ਦੇ ਨਾਲ ਜਿਹੜੇ ਅੱਤਵਾਦ ਫੈਲਾ ਕੇ ਸ਼ਹੀਦ ਕੀਤੇ ਜਾ ਰਹੇ ਹੈ। ਮੁਲਕਾਂ ਦੇ ਵਿੱਚ ਵਾਰਸ ਹੁੰਦੀਆਂ, ਜੰਗਾਂ ਹੁੰਦੀਆਂ ਨੇ ਔਰ ਜੰਗਾਂ ਦੇ ਵਿੱਚ ਸ਼ਹੀਦੀਆਂ ਵੀ ਹੁੰਦੀਆਂ, ਪਰ ਜਿਸ ਤਰੀਕੇ ਦੇ ਨਾਲ ਕਾਇਰਾਨਾ ਹਰਕਤ ਦੇ ਨਾਲ ਬਲਾਸਟ ਕਰਕੇ ਇਸ ਤਰ੍ਹਾਂ ਦੀ ਕਾਇਰਾਨਾ ਹਰਕਤ ਕੀਤੀ ਗਈ, ਉਹਦੇ ਖਿਲਾਫ ਇੱਕ ਗੁੱਸਾ ਹੈ, ਰੋਹ ਕੋਟ ਈਸੇ ਖਾਂ ਦੇ ਪਿੰਡ ਦੇ ਲੋਕਾਂ ਦਾ, ਕੋਟ ਈਸੇ ਖਾਂ ਵਾਸੀਆਂ ਦਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਹੀਦ ਜੈਮਲ ਸਿੰਘ ਦੀ ਇਹ ਤਸਵੀਰ ਹੱਥ ਦੇ ਵਿੱਚ ਫੜ ਕੇ ਸ਼ਹੀਦ ਜੈਮਲ ਸਿੰਘ ਅਮਰ ਰਹੇ ਦੇ ਨਾਅਰੇ ਲੱਗ ਰਹੇ ਨੇ।
ਸ਼ਹੀਦ ਜੈਮਲ ਸਿੰਘ, ਸ਼ਹੀਦ ਜੈਮਲ ਸਿੰਘ।
ਕੀ ਕਹਿਣਾ ਚਾਹੁੰਦੇ ਹੋ? ਗੁੱਸਾ ਹੈ ਕੋਟ ਈਸੇ ਖਾਂ ਦੇ ਵਾਸੀਆਂ 'ਚ, ਗੁੱਸਾ ਹੈ Pakistan ਦੇ ਪ੍ਰਤੀ?
ਬਹੁਤ ਗੁੱਸਾ ਜੀ, ਬਹੁਤ ਜ਼ਿਆਦਾ ਗੁੱਸਾ। ਸਾਨੂੰ ਬਾਰਡਰ ਤੇ ਜਾ ਕੇ ਭਾਵੇਂ ਸਾਰੇ ਉਹਨੇ ਸਾਹਮਣੇ ਖੜੇ ਕਰ ਦੇਣ, ਅਸੀਂ ਸਾਰੇ ਸ਼ਹੀਦ ਹੋਣ ਲਈ ਤਿਆਰ ਹਾਂ। ਅਸੀਂ ਦੇਸ਼ ਦੇ ਨਾਲ, ਜੈਮਲ ਸਿੰਘ ਦੇ ਨਾਲ ਪਹਿਰਾ ਦਿਆਂਗੇ। ਜੈਮਲ ਸਿੰਘ ਜੈਮਲ ਸਿੰਘ ਸ਼ਹੀਦ ਜੈਮਲ ਸਿੰਘ ਸ਼ਹੀਦ ਜੈਮਲ ਸਿੰਘ ਸ਼ਹੀਦ ਜੈਮਲ ਸਿੰਘ ਸ਼ਹੀਦ ਜੈਮਲ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ।
ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸ਼ਹੀਦ ਜੈਮਲ ਸਿੰਘ ਦੀ ਅੰਤਿਮ ਯਾਤਰਾ ਦੀਆਂ ਤਸਵੀਰਾਂ ਨੇ। ਸਕੂਲ ਦੇ ਵਿਦਿਆਰਥੀਆਂ ਵੱਲੋਂ ਸ਼ਹੀਦ ਜੈਮਲ ਸਿੰਘ ਨੂੰ ਆਖਰੀ ਵਿਦਾਈ ਦੇ ਵੇਲੇ, ਆਖਰੀ ਅੰਤਿਮ ਯਾਤਰਾ ਦੇ ਵੇਲੇ ਸਲਾਮ ਕਰਕੇ, ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦੇ ਉੱਤੇ ਸਲਾਮ ਕੀਤਾ ਗਿਆ ਔਰ ਲੋਕਾਂ ਦਾ ਹਜੂਮ ਉਮੜਿਆ ਹੈ, ਜਿਵੇਂ ਪੂਰੀ ਕਾਇਨਾਤ ਅੱਜ ਸ਼ਹੀਦ ਜੈਮਲ ਸਿੰਘ ਨੂੰ, ਉਹਨਾਂ ਦੀ ਸ਼ਹਾਦਤ ਨੂੰ ਸਜਦਾ ਸਲਾਮ ਕਰਨ ਵਾਸਤੇ ਕੋਟ ਈਸੇ ਖਾਂ ਦੇ ਵਿੱਚ ਆ ਗਈ ਹੋਵੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਨੇ, ਸਕੂਲ ਦੇ ਵਿਦਿਆਰਥੀ ਇਕੱਠੇ ਹੋਏ ਨੇ, ਹਰ ਖਿੱਤੇ ਹਰ ਵਰਗ ਦੇ ਲੋਕ ਅੱਜ ਇੱਥੇ ਪਹੁੰਚੇ ਨੇ। ਬਿਊਰੋਕ੍ਰੇਸੀ, ਪੁਲਿਸ, CRPF, ਹਰ ਵਰਗ ਦੇ ਲੋਕ ਅੱਜ ਸ਼ਹੀਦ ਜੈਮਲ ਸਿੰਘ ਨੂੰ ਸਜਦਾ ਕਰਨ ਵਾਸਤੇ, ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰਨ ਵਾਸਤੇ ਪਹੁੰਚੇ ਨੇ। ਸ਼ਹੀਦ ਜੈਮਲ ਸਿੰਘ ਅਮਰ ਰਹੇ ਦੇ ਨਾਰੇ ਜਿਹੜੇ ਨੇ ਉਹ ਲੱਗ ਰਹੇ ਨੇ। Pakistan ਦੇ ਖਿਲਾਫ ਇੱਕ ਗੁੱਸਾ, ਰੋਹ, ਆਕਰੋਸ਼। CRPF ਦੀਆਂ ਗੱਡੀਆਂ ਸ਼ਹੀਦ ਦੀ ਆਖਰੀ ਯਾਤਰਾ ਤੇ ਨਾਲ ਜਾਂਦੀ ਹੋਈ। ਧਾਰਾ 370 ਖਤਮ ਕਰਨ ਦੇ ਨਾਰੇ ਵੀ ਲੱਗ ਰਹੇ ਨੇ ਕਿ ਧਾਰਾ 370 ਜਿਹੜੀ ਹੈ ਉਸ ਨੂੰ ਖਤਮ ਕੀਤਾ ਜਾਵੇ। ਇਮਰਾਨ ਖਾਨ ਦੇ ਖਿਲਾਫ ਗੁੱਸਾ, ਇਮਰਾਨ ਖਾਨ ਮੁਰਦਾਬਾਦ। ਇੱਕ ਭਾਵਨਾ ਇਹਨਾਂ ਲੋਕਾਂ ਦੀ, ਇੱਕ ਗੁੱਸਾ, ਇੱਕ ਆਕਰੋਸ਼, ਇੱਕ ਰੋਹ ਇਹਨਾਂ ਦੇ ਅੰਦਰ ਉਹ ਬਾਹਰ ਆਉਂਦਾ ਹੋਇਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਜੀ ਤੁਰੇ ਆਓ ਫਿਰ ਇੱਕ। ਬੈਟਰੀ ਕਿੰਨੀ ਰਹਿ ਗਈ ਤੇਰੀ? ਹੈਲੋ, ਬੈਟਰੀ ਕਿੰਨੀ ਰਹਿ ਗਈ? ਆ ਸ਼ਾਟ ਦੇ ਦੇ, ਫਰੰਟ ਦਾ ਸ਼ਾਟ ਦੇ।
ਸੋ ਹੁਣ ਤੋਂ ਕੁਝ ਸਮਾਂ ਬਾਅਦ ਅੰਤਿਮ ਵਿਦਾਇਗੀ ਦਿੱਤੀ ਜਾਣੀ ਹੈ। ਸਕੂਲ ਦੇ ਬੱਚੇ ਇਸ ਵਕਤ ਉੱਥੇ ਖੜੇ ਹੋਏ ਨੇ ਸ਼ਹੀਦ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ। ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਸਕੂਲੀ ਬੱਚੇ ਸੜਕ ਦੇ ਆਲੇ ਦੁਆਲੇ ਖੜੇ ਨੇ ਸ਼ਹੀਦ ਦੀ ਅੰਤਿਮ ਯਾਤਰਾ ਦੌਰਾਨ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ। ਸੋ ਇਹ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਤੱਕ ਇਹ ਪਹੁੰਚ ਰਹੀਆਂ ਨੇ। ਕੋਟ ਈਸੇ ਖਾਂ ਦੇ ਪਿੰਡ ਘਲੋਟੀ ਦੇ ਵਿੱਚ ਅੱਜ ਜੱਦੀ ਪਿੰਡ ਦੇ ਵਿੱਚ ਅੰਤਿਮ ਵਿਦਾਇਗੀ ਦਿੱਤੀ ਜਾ ਰਹੀ ਹੈ ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਜੈਮਲ ਸਿੰਘ ਨੂੰ।
ਸੋ ਸ਼ਹੀਦ ਜੈਮਲ ਸਿੰਘ ਅਮਰ ਰਹੇ ਦੇ ਨਾਅਰੇ ਲੱਗ ਰਹੇ ਨੇ। ਇਸ ਵਕਤ ਵੱਡੀ ਤਾਦਾਦ ਦੇ ਵਿੱਚ ਲੋਕ ਮੌਜੂਦ ਨੇ ਜੋ ਸ਼ਹੀਦ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ, ਸਜਦਾ ਕਰਨ ਲਈ ਇੱਥੇ ਪਹੁੰਚੇ ਨੇ। ਸੋ ਲੋਕਾਂ ਦੇ ਵਿੱਚ ਗੁੱਸਾ ਦਿਖ ਰਿਹਾ ਹੈ ਇਸ ਵਕਤ, ਚਾਹੁੰਦੇ ਨੇ ਕਿ ਬਦਲਾ ਲਿਆ ਜਾਵੇ ਸ਼ਹੀਦਾਂ ਦੀ ਇਸ ਸ਼ਹਾਦਤ ਦਾ। ਦੇਸ਼ ਇਸ ਵਕਤ ਗੁੱਸੇ ਦੇ ਵਿੱਚ ਹੈ, ਸਰਕਾਰਾਂ ਦੇ ਖਿਲਾਫ ਵੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਚਾਹੁੰਦੇ ਨੇ ਕਿ ਸਰਕਾਰਾਂ ਚੁੱਪ ਨਾ ਰਹਿਣ ਅਤੇ ਬਦਲਾ ਲਿਆ ਜਾਵੇ ਇਸ ਕਾਇਰਾਨਾ ਹਰਕਤ ਦਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਹੀਦ ਦੀ ਪਤਨੀ, ਸ਼ਹੀਦ ਦੀ ਮਾਤਾ। ਬਹੁਤ ਵੱਡਾ ਜੇਰਾ ਹੁੰਦਾ ਹੈ ਉਹਨਾਂ ਮਾਵਾਂ ਦਾ ਜੋ ਆਪਣੇ ਹੁੰਦਿਆਂ ਆਪਣੇ ਪੁੱਤ ਨੂੰ ਇਸ ਤਰੀਕੇ ਨਾਲ ਦੇਖਣ ਕਿ ਅੱਜ ਉਹਨਾਂ ਦਾ ਪੁੱਤ ਗਿਆ, ਕਦੇ ਵਾਪਸ ਨਹੀਂ ਪਰਤੇਗਾ। ਸੋ ਅਸਲ ਘਰ ਦੇ ਵਿੱਚ ਪਹੁੰਚ ਚੁੱਕੀ ਹੈ ਸ਼ਹੀਦ ਦੀ ਮ੍ਰਿਤਕ ਦੇਹ, ਉਹਨਾਂ ਦਾ ਪਾਰਥਿਵ ਸਰੀਰ, ਜਿੱਥੇ ਕਿ ਪੂਰੇ ਰਾਜਕੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਣੀ ਹੈ। ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਸ਼ਹੀਦ ਨੂੰ ਸਨਮਾਨ ਦੇਣ ਦੇ ਲਈ ਤੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਮੋਤਬਰ ਵਿਅਕਤੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ। ਗਾਰਡ ਆਫ ਆਨਰ ਦਿੱਤਾ ਜਾਣਾ ਹੈ ਸ਼ਹੀਦ ਨੂੰ ਹੁਣ ਤੋਂ ਕੁਝ ਸਮਾਂ ਬਾਅਦ। ਦੇਸ਼ ਇਕਜੁੱਟ ਨਜ਼ਰ ਆ ਰਿਹਾ ਇਸ ਵਕਤ, ਜਿੱਥੇ ਕਿਤੇ ਨਜ਼ਰ ਪੈਂਦੀ ਹੈ ਉਹ ਇਹਨਾਂ ਸ਼ਹੀਦਾਂ ਦੀ ਗੱਲ ਕਰ ਰਿਹਾ ਹੈ, ਇਹਨਾਂ ਸ਼ਹੀਦਾਂ ਦੀ ਸ਼ਹਾਦਤ ਦੀ ਗੱਲ ਕਰ ਰਿਹਾ ਹੈ ਅਤੇ ਹਰ ਇੱਕ ਦੇ ਦਿਲ ਦੇ ਵਿੱਚ ਉਹ ਟੀਸ ਬਰਕਰਾਰ ਹੈ ਤੇ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਦੇ ਵੱਲੋਂ ਕਾਇਰ ਤਰੀਕੇ ਦੇ ਨਾਲ ਅਜਿਹਾ ਵਾਰ ਕੀਤਾ ਗਿਆ ਜਿਸ ਦੌਰਾਨ 40 ਤੋਂ ਵੱਧ ਜਵਾਨ ਸ਼ਹੀਦ ਹੋ ਗਏ ਨੇ। ਅਤੇ ਇਸੇ ਦਾ ਹੀ ਗਮ ਹੈ ਕਿ ਇੱਕ ਕਾਇਰਾਨਾ ਤਰੀਕੇ ਦੀ ਹਰਕਤ ਕੀਤੀ ਗਈ ਹੈ ਜਿਸ ਦੌਰਾਨ ਇਹ ਬਹਾਦਰ ਜਵਾਨ ਦੇਸ਼ ਦੇ ਉਹ ਸ਼ਹੀਦ ਹੋਏ ਨੇ। ਸ਼ਹੀਦ ਜੈਮਲ ਸਿੰਘ ਦੀ ਪਾਰਥਿਵ ਦੇਹ
ਜੈਮਲ ਸਿੰਘ ਦੇ ਪਾਰਥਿਵ ਸਰੀਰ ਦੀ ਤਿਰੰਗੇ ਦੇ ਵਿੱਚ ਲਿਪਟਿਆ ਹੋਇਆ ਹੈ ਪਾਰਥਿਵ ਸਰੀਰ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੰਤਿਮ ਸੰਸਕਾਰ ਜਿਹੜਾ ਹੈ ਸ਼ਹੀਦ ਜੈਮਲ ਸਿੰਘ ਦਾ ਇੱਥੇ ਕੀਤਾ ਜਾਣਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਹਜੂਮ ਜਿਹੜਾ ਉਮੜਿਆ ਹੋਇਆ ਹੈ ਸ਼ਹੀਦ ਜੈਮਲ ਸਿੰਘ ਦੇ ਆਖਰੀ ਦਰਸ਼ਨਾਂ ਕਰਕੇ, ਉਹਨਾਂ ਨੂੰ ਆਖਰੀ ਵਿਦਾਇਗੀ ਦੇਣ ਵਾਸਤੇ। ਨਮ ਅੱਖਾਂ ਦੇ ਨਾਲ ਸ਼ਹੀਦ ਜੈਮਲ ਸਿੰਘ ਨੂੰ ਆਖਰੀ ਵਿਦਾਇਗੀ ਦਿੱਤੀ ਜਾ ਰਹੀ ਹੈ। ਗਾਰਡ ਆਫ ਆਨਰ ਉਹਨਾਂ ਨੂੰ ਦਿੱਤਾ ਜਾਏਗਾ, ਉਹਨਾਂ ਨੂੰ ਰਾਜਕੀ ਸਨਮਾਨ ਦੇ ਨਾਲ ਸ਼ਹੀਦ ਜੈਮਲ ਸਿੰਘ ਨੂੰ ਵਿਦਾਇਗੀ ਦਿੱਤੀ ਜਾਏਗੀ। ਸ਼ਹਾਦਤ ਨੂੰ ਸਲਾਮ ਕਰਦੇ ਹੋਏ ਵੱਡੀ ਗਿਣਤੀ ਦੇ ਵਿੱਚ ਲੋਕ, ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਨੇ। ਸਤਨਾਮ ਵਾਹਿਗੁਰੂ ਦਾ ਜਾਪ ਹੋਇਆ। ਖੱਬੇ ਹੱਥ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਤੁਹਾਨੂੰ ਦਿਖਾਉਣ ਕਿ CRPF ਦੇ ਉਹ ਜਵਾਨ, ਜਿਸ CRPF ਦੇ ਵਿੱਚ ਸ਼ਹੀਦ ਹੈੱਡ ਕਾਂਸਟੇਬਲ ਜੈਮਲ ਸਿੰਘ ਨੇ ਦੇਸ਼ ਦੀ ਸੇਵਾ ਨਿਭਾਈ, ਉਹੀ ਜਵਾਨ ਜਿਹੜੇ ਨੇ ਸ਼ਹੀਦ ਜੈਮਲ ਸਿੰਘ ਨੂੰ ਹੁਣ ਗਾਰਡ ਆਫ ਆਨਰ ਦੇਣਗੇ। ਉਹਨਾਂ ਦੇ ਸਨਮਾਨ ਦੇ ਵਿੱਚ ਤਿਰੰਗੇ ਦੀ ਸ਼ਾਨ, ਆਨ ਤੇ ਬਾਨ ਵਾਸਤੇ ਕੀਤੀ ਗਈ ਇਸ, ਦਿੱਤੀ ਗਈ ਇਸ ਸ਼ਹਾਦਤ ਨੂੰ ਸਜਦਾ ਕਰਨਗੇ। ਇਹ ਸਲੂਟ, ਇਹ ਸਨਮਾਨ। ਔਰ ਸ਼ਹੀਦ ਜੈਮਲ ਸਿੰਘ ਦਾ ਬੇਟਾ, 5 ਸਾਲਾ ਸ਼ਹੀਦ ਜੈਮਲ ਸਿੰਘ ਦਾ ਬੇਟਾ, ਜਿਸ ਦੀਆਂ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ, ਹਿੰਮਤ ਵਾਲਾ ਸ਼ਹੀਦ ਦਾ ਪੁੱਤਰ ਵੀ ਸ਼ਹੀਦ ਜਿਹਾ ਹਿੰਮਤ ਵਾਲਾ, ਜਿਸ ਨੇ ਕਿਹਾ ਕਿ ਮੇਰੇ ਪਿਤਾ ਸਭ ਦੇਖ ਰਹੇ ਨੇ ਔਰ ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ ਉਹ ਉਹਨਾਂ ਤੋਂ ਬਦਲਾ ਲੈਣਗੇ। ਉਹ ਸਭ ਦੇਖ ਰਹੇ ਨੇ, ਉਹ ਕਿਤੇ ਨਹੀਂ ਗਏ। ਆਪਣੀ ਮਾਂ ਦੇ ਨਾਲ ਗੱਲਬਾਤ ਕਰਦਿਆਂ ਸ਼ਹੀਦ ਦੇ ਇਸ ਪੁੱਤਰ ਦੇ ਬੋਲ ਹਰ ਇੱਕ ਦੇ ਕੰਨਾਂ ਵਿੱਚ ਉਸ ਰੋਸ ਦੇ ਵਜੋਂ ਵੱਜੇ ਜੋ ਸਰਕਾਰਾਂ ਨੂੰ ਇਹ ਯਾਦ ਦਿਵਾਉਂਦੀਆਂ ਕਿ ਬੁਜ਼ਦਲੀ ਦੇ ਨਾਲ ਇਸ ਤਰ੍ਹਾਂ ਕੀਤੇ ਗਏ ਕਾਇਰਾਨਾ ਹਮਲੇ ਦਾ ਜਵਾਬ ਜਿਹੜਾ ਉਹ ਦਿੱਤਾ ਜਾਵੇ। ਸ਼ਹੀਦ ਜੈਮਲ ਸਿੰਘ ਦੇ ਪੁੱਤਰ ਦੀਆਂ ਤਸਵੀਰਾਂ ਹਰ ਇੱਕ ਨੂੰ
ਮੋਬਾਈਲ ਨੀਚੇ ਕਰ ਦੋ, ਹੱਥ ਨੀਚੇ ਕਰ ਲਓ ਮੋਬਾਈਲ ਵਾਲੇ।
ਇਮੋਸ਼ਨਲ ਕਰਨ ਵਾਲੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਨਮ ਅੱਖਾਂ ਦੇ ਨਾਲ ਸ਼ਹੀਦ ਜੈਮਲ ਸਿੰਘ ਨੂੰ ਵਿਦਾਇਗੀ ਦਿੱਤੀ ਜਾ ਰਹੀ ਹੈ।
ਟੋਪੀ ਵਾਲੇ ਥੱਲੇ ਹੋ ਜਾ।
ਲਾ ਦੇ ਜੋੜੇ, ਜੋੜੇ ਲਾ ਕੇ ਖੜ ਜਾ, ਲਾ ਦੇ ਜੋੜੇ ਇੱਥੇ ਉੱਤੇ ਖੜ ਜਾ ਤੂੰ ਯਾਰ, ਸ਼ੂਜ਼ ਲਾ ਦੇ, ਸ਼ੂਜ਼ ਲਾ ਕੇ ਖੜ ਜਾ ਨਾ ਯਾਰ, ਇੱਥੇ ਥੱਲੇ ਲਾ ਦੇ, ਸ਼ੂਜ਼ ਲਾ ਦੇ ਯਾਰ।
ਸੋ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਉੱਥੇ ਪਹੁੰਚੇ ਨੇ ਸ਼ਹੀਦ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਤੇ ਨਾਲ ਹੀ ਸਾਬਕਾ ਮੰਤਰੀ ਤੋਤਾ ਸਿੰਘ ਵੀ ਉੱਥੇ ਮੌਜੂਦ ਨੇ। ਸ਼ਹੀਦ ਦੇ ਬੇਟੇ ਦੇ ਨਾਲ ਗੱਲਬਾਤ ਕਰਦੇ ਹੋਏ ਕੇਂਦਰੀ ਮੰਤਰੀ ਹਰਸਿਮਰਤ ਬਾਦਲ ਅਤੇ ਇਸ ਵਕਤ ਉਹ ਸ਼ਹੀਦ ਨੂੰ ਅੰਤਿਮ ਵਿਦਾਇਗੀ ਦੇਣ ਲਈ ਇੱਥੇ ਪਹੁੰਚੇ ਨੇ।
ਹੋਏ ਉਸ ਮਹਾਨ ਸ਼ਹੀਦ ਦੇ ਪੁੱਤਰ ਦੇ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ ਆਪਣੇ ਪਿਤਾ ਨੂੰ। ਰੂਹ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ, ਹਰ ਇੱਕ ਅੱਖਾਂ ਦੇ ਵਿੱਚ ਅਥਰੂ। ਕੋਟ ਈਸੇ ਖਾਂ ਦੇ ਵਿੱਚ ਸ਼ਹੀਦ ਜੈਮਲ ਸਿੰਘ ਨੂੰ ਆਖਰੀ ਵਿਦਾਇਗੀ। ਸਤਨਾਮ ਵਾਹਿਗੁਰੂ ਦੇ ਜਾਪ ਵਿੱਚ ਉਸ ਮਹਾਨ ਸ਼ਹੀਦ ਨੂੰ CRPF ਦੇ ਜਵਾਨਾਂ ਵੱਲੋਂ ਹੁਣ ਗਾਰਡ ਆਫ ਆਨਰ ਕੁਝ ਦੇਰ ਦੇ ਵਿੱਚ ਦਿੱਤਾ ਜਾਏਗਾ ਇਹ ਸਨਮਾਨ। ਸ਼ਹੀਦ ਜੈਮਲ ਸਿੰਘ ਦੀ ਮਾਤਾ ਆਪਣੇ ਪੁੱਤਰ ਨੂੰ ਆਖਰੀ ਵਿਦਾਇਗੀ ਦੇਣ ਵਾਸਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ। ਸਿਰੜੀ ਉਹ ਮਾਂ, ਧੰਨ ਉਹ ਮਾਂ ਜਿਸ ਨੇ ਸ਼ਹੀਦ ਨੂੰ ਜਨਮਿਆ।
ਯਾਰ, ਤੁਸੀਂ ਤਾਂ ਕੈਮਰੇ ਜਮਾਂ ਤੇ ਮੂੰਹ ਦੇ ਵਿੱਚ ਹੀ ਵੜ ਜਾਂਦੇ ਹੋ, ਥੋੜਾ ਪਿੱਛੇ ਹੋ ਜਾਓ।
ਸ਼ਹੀਦ ਜੈਮਲ ਸਿੰਘ ਦਾ ਪੁੱਤਰ।
ਉਹ ਛੋਟੇ ਵੀਰ ਥੋੜਾ, ਛੋਟੇ ਵੀਰ ਥੋੜਾ ਪਿੱਛੇ।
ਮੇਰੇ ਭਾਜੀ ਧੱਕਾ ਨਾ ਮਾਰੋ।
ਭਾਈ ਸਾਹਿਬ, ਥੋੜਾ ਪਿੱਛੇ ਪਿੱਛੇ ਹੋ ਜਾਓ, ਸੁਣ ਲਿਆ ਕਰੋ ਯਾਰ।
10-15 ਮਿੰਟ।
ਤਜਿੰਦਰ
ਯਾਰ, ਕੋਆਪਰੇਟ ਕਰ, ਫਿਰ ਅਸੀਂ ਵੀ ਅੱਗੇ ਆਏ ਨੇ। ਹਾਂ, 10-15 ਮਿੰਟ।
ਆ ਛੋਟੇ ਵੀਰ, ਇੱਕ ਮਿੰਟ।
ਸ਼ਹੀਦ ਜੈਮਲ ਸਿੰਘ ਦਾ ਪੂਰਾ ਪਰਿਵਾਰ, ਉਹਨਾਂ ਦੀ ਪਤਨੀ, ਉਹਨਾਂ ਦੀ ਮਾਤਾ, ਉਹਨਾਂ ਦੀ ਭੈਣ, ਉਹਨਾਂ ਦਾ ਬੇਟਾ, ਉਹਨਾਂ ਦੇ ਭਰਾ, ਸ਼ਹੀਦ ਜੈਮਲ ਸਿੰਘ ਦੇ ਪਿਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ, ਕੋਈ ਗੱਲ ਨਹੀਂ।
ਹੈੱਡ ਕਾਂਸਟੇਬਲ ਸ਼ਹੀਦ ਜੈਮਲ ਸਿੰਘ।
ਤਜਿੰਦਰ, ਥੋੜਾ ਪਿੱਛੇ ਆ ਜਾਓ।
ਯਾਰ ਭਾਈ, ਥੋੜਾ ਫੋਨ ਡਾਊਨ ਕਰ ਲਓ ਆਪਣੇ।
ਸ਼ਹੀਦ ਜੈਮਲ ਸਿੰਘ ਦੇ ਪਾਰਥਿਵ ਸਰੀਰ ਦੀਆਂ ਆਖਰੀ ਤਸਵੀਰਾਂ।
News 18 ਆ, ਲਾਈਟ ਨਹੀਂ ਕਰ ਯਾਰ, ਤੇਰੀ ਲਾਈਟ ਵਿੱਚ ਆਉਂਦੀ ਆ। 18 ਯਾਰ ਤੂੰ ਲਾਈਟ ਥੱਲੇ ਕਰ।
ਸ਼ਹੀਦ ਜੈਮਲ ਸਿੰਘ ਨੂੰ
ਵੀਰੇ, ਕੈਮਰਾ ਡਾਊਨ ਕਰ ਲਓ ਯਾਰ।
ਸੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਆਖਰੀ ਸਰੋਪਾ ਪਾ ਕੇ।
News 18 ਭਾਜੀ ਥੱਲੇ ਕਰ।
ਪੂਰਾ ਪਰਿਵਾਰ ਜਿਹੜਾ ਹੈ ਬੈਠ ਕੇ ਸ਼ਹੀਦ ਜੈਮਲ ਸਿੰਘ
ਥੱਲੇ ਕਰ ਲਾਈਟ ਨੂੰ।
ਨਹੀਂ ਡਾਊਨ ਹੁੰਦੇ ਫਿਰ ਆਪਾਂ ਵੀ ਆਏ।
ਦੀ ਇਸ ਕੁਰਬਾਨੀ ਦੀ ਚਰਚਾ ਹਰ ਪਾਸੇ।
ਉਹ ਭਾਈ, DD1 ਥੋੜਾ ਜਿਹਾ ਲਾਈਟ ਨੀਚੇ ਕਰ ਲੈ ਵੀਰੇ।
नहीं, मेरे वाले में ही है ये। आप गार्ड ऑफ ऑनर दे रहे हैं, पहले गार्ड ऑफ ऑनर लेने दो, बाद में करेंगे भाई।
ਹਾਂਜੀ, ਹਟੋ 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 ਹਟੋ, ਹੋ ਗਿਆ ਹੁਣ ਇੱਧਰ।
Guard of honour,
ਹੁਣ ਥੋੜੀ ਆ ਜਾ ਹੁਣ ਕਰ ਹੋਣਾ ਬਸ।
guard of honour, guard of honour. Guard of honour.
ਇਧਰ ਆ ਜਾ, ਗਾਰਡ ਆਫ ਆਨਰ।
ਇੱਥੇ ਆਉਣਗੇ ਨਾ।
ਬਾਪੂ ਜੀ, ਤੁਸੀਂ ਇੱਧਰਲੇ ਪਾਸੇ ਨੂੰ ਆ ਜਾਓ।
ਹਾਏ ਮੇਰੇ ਬੱਚੇ ਨੂੰ ਬਚਾ ਲਓ। ਹਾਏ ਹਾਏ, ਮੈਂ ਆਪੇ ਹੀ ਹੋਣਾ ਪੁੱਤ, ਮੈਂ ਆਪੇ ਹੀ।
ਤਕੜੇ ਹੋ, ਹੰਝੂ ਨਾ ਸਿੱਟੋ, ਇਹ ਪੂਰੀ ਦੁਨੀਆ ਯਾਦ ਕਰੂਗੀ ਇਸ ਕੁਰਬਾਨੀ ਨੂੰ। ਤੁਸੀਂ ਉਹ ਧੰਨ ਮਾਂ ਹੋ ਜਿਹਨੇ ਉਸ ਸ਼ਹੀਦ ਨੂੰ ਜਨਮਿਆ।
ਹਾਏ, ਮੈਂ ਬਥੇਰਾ ਨਹੀਂ, ਮੈਂ ਨਾਮ ਜਪਣਾ, ਮੇਰਾ ਰੋਣ ਆਪੇ ਹੀ ਆਈ ਜਾਂਦਾ ਪੁੱਤ, ਅੰਦਰੋਂ ਆਪੇ ਤੁਰਿਆ ਆਉਂਦਾ, ਮੈਂ ਕੀ ਕਰਾਂ?
ਹੰਝੂ ਨਾ, ਹੌਸਲਾ ਰੱਖੋ।
ਨਾਮ ਜਪ, ਨਾਮ ਜਪ ਮੇਰਾ।
ਇੱਧਰ ਹੋ ਜਾਓ, ਇੱਧਰ ਹੋ ਜਾਓ, ਆਜੋ ਆਜੋ, ਇੱਧਰ ਆਜੋ, ਕਲੀਅਰ ਕਰ ਦਿਓ, ਆਜੋ ਆਜੋ ਆਜੋ।
ਨਾ ਹੋ ਯਾਰ।
ਭਾਜੀ ਪਿੱਛੇ ਆ ਜਾਓ ਪਲੀਜ਼, ਗੋਲੀ ਚੱਲਣੀ, ਪਲੀਜ਼ ਪਲੀਜ਼ ਰਿਕੁਐਸਟ ਹੈ, ਪਿੱਛੇ ਆ ਜਾਓ।
ਸੋ ਗਾਰਡ ਆਫ ਆਨਰ ਦਿੱਤਾ ਜਾ ਰਿਹਾ ਹੈ ਸ਼ਹੀਦ ਜੈਮਲ ਸਿੰਘ ਨੂੰ। ਇਹ ਅੰਤਿਮ ਰਸਮਾਂ ਨੇ ਉਹਨਾਂ ਦੀਆਂ। ਸੋ ਦੱਸ ਦਈਏ ਕਿ ਸ਼ਹੀਦ ਜੈਮਲ ਸਿੰਘ ਨੂੰ ਅੱਜ ਅੰਤਿਮ ਵਿਦਾਇਗੀ ਦਿੱਤੀ ਜਾ ਰਹੀ ਹੈ ਤੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾ ਕੀਤਾ ਜਾ ਰਿਹਾ ਹੈ ਅਤੇ ਦੇਸ਼ ਵਾਸੀਆਂ ਦੇ ਵਿੱਚ ਰੋਸ ਵੀ ਨਜ਼ਰ ਆ ਰਿਹਾ ਹੈ ਇਸ ਨੂੰ ਲੈ ਕੇ ਕਿ ਮੂੰਹ ਤੋੜਵਾਂ ਜਵਾਬ ਦਿੱਤਾ ਜਾਣਾ ਚਾਹੀਦਾ ਹੈ ਉਸ ਕਾਇਰਾਨਾ ਹਰਕਤ ਦੇ ਲਈ।
आप लाइव काट लिया, पंजाब के लिए ये अटैच हुआ हुआ है, लाइव पैच हुआ हुआ है, ठीक है। आप विजुअल काट लीजिए।
ਤੁਸੀਂ 8 ਕਹਿ ਰਹੇ ਸੀ, ਮੈਂ 8 ਕਹਿ ਉੱਥੇ ਬੋਲ ਰਿਹਾ ਹਾਂ।
ਹਾਂ, ਅਸੀਂ ਹੋ ਜਾਂਦੇ ਹਾਂ ਜੀ।
Hello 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 sir, guard of honour ਹੈ, ਕੱਟ ਕੇ ਦੁਬਾਰਾ ਲਾਈਵ ਪਵਾ ਦਿਓ ਉਹਨਾਂ ਨੂੰ, ਕਹੋ ਇਹੀ ਲਾਈਵ ਚੱਲਣ ਦਿਓ, ਲੇਕਿਨ ਅਲੱਗ ਨੋਟੀਫਿਕੇਸ਼ਨ ਚਲਾ ਜਾਏ ਗਾਰਡ ਆਫ ਆਨਰ।
ਪੰਜਾਬ ਕੋ।